ਇਹ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿਹਦੇ ਵਿੱਚ ਦਿਖਣ ਨੂੰ ਇਦਾਂ ਲੱਗ ਰਿਹਾ ਵੀ ਕੋਈ ਝਗੜਾ ਹੋ ਰਿਹਾ, ਦਰਅਸਲ ਇਹ ਵਾਕਿਆ ਹੀ ਇੱਕ ਝਗੜਾ ਹੋ ਰਿਹਾ। ਇਹ ਝਗੜਾ ਹੋ ਰਿਹਾ ਕੈਨੇਡਾ ਦੇ ਓਨਟਾਰੀਓ ਦੇ ਵਿੱਚ ਇੱਕ ਦੁਕਾਨ ਦੇ ਅੰਦਰ, ਦੁਕਾਨ ਕਹਿ ਲਈਏ ਜਾਂ ਉਹਨੂੰ ਗਰੋਸਰੀ ਸਟੋਰ ਕਹਿ ਲਈਏ, ਉਹਦੇ ਵਿੱਚ ਇਹ ਝਗੜਾ ਹੋ ਰਿਹਾ। ਹੁਣ ਇੱਕ ਗੋਰਾ ਜਿਹਦੀ ਉਮਰ 37 ਸਾਲ ਹੈ ਤੇ ਨਾਮ ਉਹਦਾ ਹੈਗਾ ਜੋਨਾਥਨ ਹੈਂਡਲ। ਇਹ ਇੱਕ ਭਾਰਤੀ ਸਟੂਡੈਂਟ ਜਿਹਦਾ ਨਾਂ ਤਜੇਸ਼ਵਰ ਕਾਲੀਆ, 22 ਸਾਲ ਇਹਦੀ ਉਮਰ ਹੈ, ਉਹਦੇ ਨਾਲ ਝਗੜਾ ਕਰ ਰਿਹਾ। ਇਹ ਦਰਅਸਲ ਝਗੜਾ ਇਸ ਕਰਕੇ ਕਰ ਰਿਹਾ, ਇਹ ਤਜੇਸ਼ਵਰ ਕਾਲੀਆ ਨੂੰ ਕਹਿ ਰਿਹਾ ਵੀ ਜਿੰਨੇ ਤੇਰੇ ਕੋਲ ਪੈਸੇ ਆ ਇਹ ਮੈਨੂੰ ਦੇ ਦੇ, ਨਹੀਂ ਤਾਂ ਤੇਰੇ ਸਿਰ 'ਚ ਮੈਂ ਆ ਬੇਸਬਾਲ ਵਾਲਾ ਜਿਹੜਾ ਬੈਟ ਆ ਇਹ ਮਾਰ ਦੇਣਾ। ਤਜੇਸ਼ਵਰ ਕਾਲੀਆ ਜਿਹੜਾ ਉਹ ਇਸ ਸਟੋਰ ਦੇ ਵਿੱਚ ਰਾਤ ਦੀ ਡਿਊਟੀ ਕਰਦਾ, ਉਹਦਾ ਇੱਕ ਦੋਸਤ ਇਹਦੇ ਨਾਲ ਆ। ਇਹ ਕੀ ਕਰਦੇ ਆ, ਇਸ ਜੋਨਾਥਨ ਨੂੰ ਉਸ ਸਟੋਰ ਤੋਂ ਬਾਹਰ ਕੱਢ ਦਿੰਦੇ ਆ ਤੇ ਗਲਤੀ ਤਜੇਸ਼ਵਰ ਕੋ ਅਖੀਰ 'ਚ ਕੀ ਹੋ ਜਾਂਦੀ ਆ ਬਈ ਇਹ ਬੇਸਬਾਲ ਦੇ ਨਾਲ ਇਹਦੇ ਤੇ ਹਮਲਾ ਕਰ ਦਿੰਦਾ, ਪਰ ਆਪਣੇ ਬਚਾਅ ਦੇ ਵਿੱਚ, ਕਿਉਂਕਿ ਜਿਹੜਾ ਉਹ ਜੋਨਾਥਨ ਹੈ ਉਹ ਇਹਦੇ ਤੇ ਹਮਲਾ ਕਰ ਸਕਦਾ ਸੀ, ਤਜੇਸ਼ਵਰ ਕਾਲੀਆ ਆਪਣੇ ਬਚਾਅ ਦੇ ਵਿੱਚ ਇਹਦੇ ਤੇ ਹਮਲਾ ਕਰ ਦਿੰਦਾ। CCTV footage ਜਿਹੜੀ ਹੈ ਉਹ ਸਾਰੀ ਤੁਸੀਂ ਦੇਖ ਸਕਦੇ ਹੋ, ਪਰ ਇਹ ਮਾਮਲਾ ਉਲਟਾ ਤਜੇਸ਼ਵਰ ਕਾਲੀਆ ਤੇ ਪੈ ਗਿਆ। ਤਜੇਸ਼ਵਰ ਕਾਲੀਆ ਨੇ 5 ਜਨਵਰੀ ਦੀ ਰਾਤ ਜਦੋਂ ਉਹਦੇ ਨਾਲ ਇਹ ਹਾਦਸਾ ਵਾਪਰਿਆ, ਉਸ ਵਕਤ ਇਹਨੇ ਪੁਲਿਸ ਨੂੰ ਇਨਫੋਰਮ ਕੀਤਾ ਕਿ ਮੇਰੇ ਸਟੋਰ ਦੇ ਉੱਤੇ ਜਿੱਥੇ ਮੈਂ ਕੰਮ ਕਰਦਾ ਉੱਥੇ ਇੱਕ ਬੰਦੇ ਨੇ ਹਮਲਾ ਕਰ ਦਿੱਤਾ, ਉਹ ਮੈਨੂੰ ਲੁੱਟਣ ਦੀ ਨੀਤ ਦੇ ਨਾਲ ਆਇਆ ਸੀਗਾ, ਉਹ ਮੇਰੇ ਕੋਲੋਂ ਕੈਸ਼ ਡਿਮਾਂਡ ਕਰ ਰਿਹਾ ਸੀਗਾ। ਮੈਂ ਆਪਣੇ ਬਚਾਅ ਦੇ ਵਿੱਚ ਆਪਣੇ ਇੱਕ ਸਾਥੀ ਦੇ ਨਾਲ ਉਹਨੂੰ ਸਟੋਰ ਚੋਂ ਬਾਹਰ ਕੱਢ ਦਿੱਤਾ, ਤੁਸੀਂ ਇਹਨੂੰ ਆ ਕੇ ਫੜ ਲਓ। ਪੁਲਿਸ ਉੱਥੇ ਪਹੁੰਚ ਜਾਂਦੀ ਹੈ, ਉਹ ਜੋਨਾਥਨ ਜਿਹਦੀ ਉਮਰ 37 ਸਾਲ ਹੈ ਉਹਨੂੰ ਫੜ ਲੈਂਦੇ ਆ, ਉਹਦੇ ਉੱਤੇ ਕੇਸ ਚੱਲਦਾ, ਉਹਨੂੰ 18 ਸਾਲ ਦੀ ਸਜ਼ਾ ਹੁੰਦੀ ਹੈ ਤੇ ਪਰ ਉਹ ਸਜ਼ਾ ਘਟ ਕੇ 14 ਮਹੀਨੇ ਦੀ ਹੋ ਜਾਂਦੀ ਆ। ਜਦੋਂ ਜੋਨਾਥਨ ਬਾਹਰ ਆਉਂਦਾ, ਉਹ ਉਲਟਾ ਇੱਕ ਕੇਸ ਤੇਜੇਸ਼ਵਰ ਕਾਲੀਆ ਤੇ ਕਰ ਦਿੰਦਾ। ਉਹ ਕਹਿੰਦਾ ਜੀ ਮੇਰੇ ਉੱਤੇ ਇਹਨੇ ਹਮਲਾ ਕੀਤਾ। ਹੁਣ ਜਦੋਂ ਤੇਜੇਸ਼ਵਰ ਕਾਲੀਆ ਦੇ ਉੱਤੇ ਇਹ ਗੋਰਾ ਸ਼ਖਸ ਮੁਕੱਦਮਾ ਦਰਜ ਕਰਾਉਂਦਾ ਤੇ ਫਿਰ ਹੁਣ ਤੇਜੇਸ਼ਵਰ ਕਾਲੀਆ ਨੂੰ ਪੁਲਿਸ ਨੇ ਹਾਊਸ ਅਰੈਸਟ ਕਰ ਲਿਆ। ਇਸ ਕੇਸ ਦੇ ਵਿੱਚ ਜੇ ਇਹ ਦੋਸ਼ ਸਾਬਤ ਹੋ ਜਾਂਦੇ ਆ ਵੀ ਤੇਜੇਸ਼ਵਰ ਕਾਲੀਆ ਨੇ ਹਮਲਾ ਕੀਤਾ, ਹਾਲਾਂਕਿ ਇਹ ਤੇਜੇਸ਼ਵਰ ਕਾਲੀਆ ਇਹ ਗੱਲ ਕਹਿ ਰਿਹਾ ਕਿ ਮੈਂ ਆਪਣੇ ਬਚਾਅ ਦੇ ਵਿੱਚ ਹਮਲਾ ਕੀਤਾ, ਪਰ ਅਗਰ ਉੱਥੇ ਇਹ ਗੱਲ ਸਾਬਤ ਨਹੀਂ ਹੁੰਦੀ ਤੇ ਸਾਬਤ ਇਹ ਹੁੰਦਾ ਕਿ ਤੇਜੇਸ਼ਵਰ ਕਾਲੀਆ ਨੇ ਹਮਲਾ ਕੀਤਾ, ਤਾਂ ਇਸ ਨੌਜਵਾਨ ਮੁੰਡੇ ਨੂੰ ਜਿਹਦੀ ਉਮਰ 22 ਸਾਲ ਆ, ਇਹਨੂੰ 14 ਸਾਲ ਦੀ ਸਜ਼ਾ ਹੋਣੀ ਆ। ਔਰ ਇਹ ਭਾਰਤ ਤੋਂ ਉੱਥੇ ਪੜ੍ਹਾਈ ਕਰਨ ਵਾਸਤੇ ਗਿਆ, ਆਪਣੇ ਸੁਨਹਿਰੇ ਭਵਿੱਖ ਦੀ ਤਲਾਸ਼ ਵਿੱਚ ਉੱਥੇ ਗਿਆ ਹੋਇਆ ਤੇ ਇਸ ਵਕਤ ਇਹਨੂੰ ਹਾਊਸ ਅਰੈਸਟ ਕੀਤਾ ਹੋਇਆ। ਨਾ ਤਾਂ ਇਹ ਬੱਚਾ ਜਿਹੜਾ ਕਾਲਜ ਜਾ ਸਕਦਾ, ਨਾ ਇਹ ਆਪਣੇ ਕੰਮ ਤੇ ਜਾ ਸਕਦਾ, ਔਰ ਸਭ ਤੋਂ ਵੱਡੀ ਗੱਲ ਇਹਦੇ ਕੋਲ ਇੰਨੇ ਪੈਸੇ ਹੈ ਨਹੀਂ ਕਿ ਇੱਕ ਵਕੀਲ ਕਰਕੇ ਆਪਣਾ ਕੇਸ ਲੜ ਸਕੇ, ਕਿ ਆਪਣੀ ਗੱਲ ਜਿਹੜੀ ਹੈ ਇਹ ਅਦਾਲਤ ਦੇ ਵਿੱਚ ਰੱਖ ਸਕੇ।
ਕਿ 5 ਜਨਵਰੀ 2024 ਵਾਲੀ ਰਾਤ 2:30 ਵਜੇ ਮੇਰੇ ਨਾਲ ਹੋਇਆ ਕੀ ਸੀਗਾ। ਇਹਦੇ ਮੁਤਾਬਕ ਇਹ ਸੀਸੀਟੀਵੀ ਫੁਟੇਜ ਦੇਖ ਕੇ ਵੀ ਲੱਗਦਾ ਵੀ ਜੋਨਾਥਨ ਹੈਂਡਲ ਜਿਹੜਾ ਵਾ, ਇਹਨੇ ਇਸ ਮੁੰਡੇ ਦੇ ਉੱਤੇ ਹਮਲਾ ਕੀਤਾ। ਇਹਦੇ ਕੋਲ ਉਹ ਲੁੱਟ ਦੀ ਨੀਅਤ ਦੇ ਨਾਲ ਆਇਆ, ਉਹ ਸਟੋਰ ਲੁੱਟਣਾ ਚਾਹੁੰਦਾ ਸੀਗਾ, ਪਰ ਉਲਟਾ ਮਾਮਲਾ ਹੁਣ ਤੇਜੇਸ਼ਵਰ ਦੇ ਉੱਤੇ ਪੈ ਗਿਆ। ਸੋ ਕਿਤੇ ਨਾ ਕਿਤੇ ਸਵਾਲ ਕੈਨੇਡਾ ਦੇ ਕਾਨੂੰਨਾਂ ਤੇ ਵੀ ਖੜੇ ਹੁੰਦੇ ਆ ਬਈ ਜਿੱਥੇ ਇੱਕ ਪਾਸੇ ਸੈਲਫ ਡਿਫੈਂਸ ਦੇ ਵਿੱਚ, ਆਤਮ ਰੱਖਿਆ ਦੇ ਵਿੱਚ ਤੇਜੇਸ਼ਵਰ ਨੇ ਜਿਹੜਾ ਉਹ ਉਹਨੂੰ ਇੱਕ ਬੇਸਬਾਲ ਦਾ ਜਿਹੜਾ ਇਹ ਮਾਰ ਦਿੱਤੀ, ਉਹਦੇ ਪਿੱਠ ਦੇ ਉੱਤੇ ਉਹਨੇ ਜਿਹੜਾ ਵਾ ਸੱਟ ਮਾਰੀ ਆ। ਉਹਨੂੰ 14 ਮਹੀਨੇ ਦੀ ਸਜ਼ਾ ਵੀ ਹੋਈ, ਪਹਿਲਾਂ 18 ਮਹੀਨੇ ਦੀ ਹੋਈ, ਫਿਰ ਘਟਾਤੀ ਗਈ, 14 ਮਹੀਨੇ ਦੀ ਸਜ਼ਾ ਹੋਈ ਤੇ ਹੁਣ ਉਲਟਾ ਜਿਹੜਾ ਤੇਜੇਸ਼ਵਰ ਕਾਲੀਆ ਜਿਹੜਾ ਉਹ ਇਸ ਕੇਸ ਦੇ ਵਿੱਚ ਫਸ ਗਿਆ। ਇਸ ਕੇਸ ਦੇ ਵਿੱਚ ਤੇਜੇਸ਼ਵਰ ਕਾਲੀਆ ਦੀ ਮਦਦ ਉਹਦੇ ਦੋਸਤ ਕਰ ਰਹੇ ਆ। ਉਹਨਾਂ ਨੇ ਇਹਦੇ ਵਾਸਤੇ ਜਿਹੜਾ ਚੰਦਾ ਵੀ ਇਕੱਠਾ ਕਰਨਾ ਸ਼ੁਰੂ ਕੀਤਾ, ਡੋਨੇਸ਼ਨ ਵੀ ਇਕੱਠੀ ਕਰਨੀ ਸ਼ੁਰੂ ਕੀਤੀ ਹੈ ਤਾਂ ਜੋ ਵਕੀਲਾਂ ਦੀ ਜਿਹੜੀ ਫੀਸ ਆ ਉਹ ਭਰੀ ਜਾ ਸਕੇ ਤੇ ਤੇਜੇਸ਼ਵਰ ਕਾਲੀਆ ਨੂੰ ਇਸ ਕੇਸ ਚੋਂ ਕਿਸੇ ਤਰੀਕੇ ਬਾਇੱਜ਼ਤ ਬਾਹਰ ਕੱਢਿਆ ਜਾ ਸਕੇ। ਹੁਣ ਅਗਰ ਇਹ ਸਾਰੇ ਦੋਸ਼ ਤੇਜੇਸ਼ਵਰ ਤੇ ਜਿਹੜੇ ਆਇਦ ਕੀਤੇ ਗਏ ਆ, ਇਹ ਸਾਬਤ ਹੋ ਜਾਂਦੇ ਆ, ਤਾਂ ਤੇਜੇਸ਼ਵਰ ਜਿਹੜਾ ਵਾ ਇਹ ਲੰਮਾ ਫਸ ਜਾਏਗਾ। ਇਹਨੂੰ 14 ਸਾਲ ਦੀ ਸਜ਼ਾ ਦੱਸਦੇ ਆ ਹੋ ਸਕਦੀ ਆ। ਪਰ ਇਹਦੇ ਨਾਲ ਹੀ ਆਪਾਂ ਨੂੰ ਉਹ ਵੀ ਕੇਸ ਯਾਦ ਰੱਖਣਾ ਚਾਹੀਦਾ, ਜਿਸ ਵਕਤ ਇਹ ਗੋਰੇ ਲੋਕ ਸਟੋਰ ਦੇ ਵਿੱਚ ਆ ਜਾਂਦੇ ਨੇ, ਹਮਲਾ ਕਰਦੇ ਨੇ ਤੇ ਸਟੂਡੈਂਟਸ ਦੀ ਜਾਨ ਚਲੀ ਜਾਂਦੀ ਆ। ਅਮਰੀਕਾ ਦੇ ਵਿੱਚ ਜੋ ਕੁਝ ਭਾਰਤੀ ਸਟੂਡੈਂਟਸ ਨਾਲ ਹੋ ਰਿਹਾ, ਉਹ ਤੋਂ ਅਸੀਂ ਭਲੀ ਭਾਂਤ ਵਾਕਫ ਹਾਂ। ਆਏ ਦਿਨ ਖਬਰਾਂ ਆਉਂਦੀਆਂ ਕਿ ਬੱਚਿਆਂ ਦੇ ਨਾਲ ਜਿਹੜਾ ਵਾ ਉਹ ਮਾਰਕੁੱਟ ਹੁੰਦੀ ਆ ਤੇ ਬਾਅਦ ਚੋਂ ਬੱਚੇ ਜਿਹੜੇ ਆ ਦਮ ਤੋੜ ਦਿੰਦੇ ਆ। ਵਿਵੇਕ ਸੈਣੀ ਜਿਹੜਾ ਹਰਿਆਣੇ ਦਾ ਰਹਿਣ ਵਾਲਾ ਸੀ, ਉਹ ਵੀ ਇਸੇ ਤਰ੍ਹਾਂ ਸਟੋਰ ਦੇ ਵਿੱਚ ਕੰਮ ਕਰਦਾ ਸੀਗਾ। ਸਟੋਰ ਦੇ ਬਾਹਰ ਇੱਕ ਹੋਮਲੈਸ ਬੰਦਾ ਰਹਿੰਦਾ ਸੀਗਾ ਜਿਹਦੇ ਕੋਲ ਘਰ ਨਹੀਂ ਸੀ, ਬੇਘਰ ਸੀਗਾ। ਵਿਵੇਕ ਸੈਣੀ ਨੇ ਉਹਦੀ ਮਦਦ ਕਰਨ ਦੀ ਕੋਸ਼ਿਸ਼ ਕੀਤੀ, ਉਲਟਾ ਉਸ ਸ਼ਖਸ ਨੇ ਵਿਵੇਕ ਸੈਣੀ ਦਾ ਕਤਲ ਕਰ ਦਿੱਤਾ। ਵਿਵੇਕ ਸੈਣੀ ਅਮਰੀਕਾ ਦੀ ਇੱਕ ਯੂਨੀਵਰਸਿਟੀ ਦੇ ਵਿੱਚ MBA ਦੀ ਪੜ੍ਹਾਈ ਕਰ ਰਿਹਾ ਸੀਗਾ, ਪਰ ਜਦੋਂ ਉਸ ਸ਼ਖਸ ਨੇ ਉਹਦੇ ਉੱਤੇ ਹਮਲਾ ਕੀਤਾ, ਚਾਕੂਆਂ ਦੇ ਨਾਲ ਹਮਲਾ ਕੀਤਾ, ਤਾਂ ਵਿਵੇਕ ਸੈਣੀ ਨੂੰ ਆਪਣੀ ਜਾਨ ਗਵਾਉਣੀ ਪੈ ਗਈ ਸੀ। ਪਰ ਇਸ ਕੇਸ ਦੇ ਵਿੱਚ ਕੇਵਲ ਤੇਜੇਸ਼ਵਰ ਕਾਲੀਆ ਨੇ ਉਹਦੇ ਇੱਕ ਸੱਟ ਮਾਰੀ ਆ, ਉਹ ਵੀ ਡਰਾਵੇ ਦੇ ਤੌਰ ਤੇ ਮਾਰੀ ਹੋਏਗੀ ਕਿ ਭਾਈ ਤੈਨੂੰ ਪਤਾ ਲੱਗ ਜਾਏ, ਮੁੜ ਕੇ ਇਸ ਸਟੋਰ ਵੱਲ ਮੂੰਹ ਨਾ ਕਰੀ। ਪਰ ਹੁਣ ਦੇਖੋ ਕੈਨੇਡਾ ਦੀਆਂ ਅਦਾਲਤਾਂ ਇਸ ਕੇਸ ਦੇ ਵਿੱਚ ਤੇਜੇਸ਼ਵਰ ਕਾਲੀਆ ਦੇ ਹੱਕ 'ਚ ਫੈਸਲਾ ਸੁਣਾਉਂਦੀਆਂ ਨੇ ਜਾਂ ਉੱਥੇ ਆਤਮ ਰੱਖਿਆ ਕਰਨੀ ਵੀ ਜਿਹੜੀ ਆ ਤੇਜੇਸ਼ਵਰ ਕਾਲੀਆ ਨੂੰ ਮਹਿੰਗੀ ਪੈ ਗਈ।
Subscribe to One India channel and never miss an update.